ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਪੰਜਾਬ ਦੀ ਐਸ਼ਵਰਿਆ ਰਾਏ ਕਹੇ ਜਾਣ ਵਾਲੀ Himanshi Khurana ਬਿਗ ਬੌਸ ਤੋਂ ਬਾਅਦ ਬਹੁਤ ਜ਼ਿਆਦਾ ਸਰਗਰਮ ਸੀ। ਬਹੁਤ ਸਾਰੇ ਮਿਊਜ਼ਿਕ ਵੀਡੀਓਜ਼ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਅਸੀਂ Himanshi Khurana ਨੂੰ ਦੇਖਿਆ, ਕਿਉਂਕਿ ਹਿਮਾਂਸ਼ੀ ਅਕਸਰ ਕਹਿੰਦੀ ਕਿ ਮੈਨੂੰ ਫਿਲਮਾਂ ਨਹੀਂ ਕਰਨੀਆਂ, ਮੈਂ ਗਾਣਿਆਂ ਦੇ ਲਈ ਹੀ ਬਣੀ ਹਾਂ ਤੇ ਮੈਂ ਗਾਣੇ ਹੀ ਕਰੂੰਗੀ। ਸੋ ਉਸਨੇ ਆਪਣੀ ਅਦਾਕਾਰੀ ਨੂੰ ਵੀ ਜ਼ਰੂਰ ਅਜ਼ਮਾਇਆ ਵੱਡੇ ਪਰਦੇ ਤੇ, ਲੇਕਿਨ ਉੱਦਾਂ ਦਾ ਭਰਵਾਂ ਹੁੰਗਾਰਾ ਨਹੀਂ ਮਿਲਿਆ। ਪਰ ਥੋੜੇ ਟਾਈਮ ਦੇ ਵਿੱਚ Himanshi Khurana ਦੀ ਅਗਰ Transformation ਦੀ ਗੱਲ ਕਰ ਲਈਏ ਤਾਂ ਹਿਮਾਂਸ਼ੀ ਦੀ Transformation ਸਭ ਨੂੰ ਹੈਰਾਨ ਕਰ ਰਹੀ ਹੈ ਔਰ Transformation ਤੋਂ ਬਾਅਦ ਹੁਣ Himanshi Khurana back to back ਗਾਣੇ ਕਰਦੀ ਹੋਈ ਵੀ ਨਜ਼ਰ ਆ ਰਹੀ, ਕਿਉਂਕਿ ਥੋੜਾ ਟਾਈਮ ਪਹਿਲਾਂ ਹਿਮਾਂਸ਼ੀ ਨੂੰ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਗਾਇਬ ਹੋ ਗਈ ਸੀ ਹਿਮਾਂਸ਼ੀ ਆਪਣੀ ਇੰਡਸਟਰੀ ਦੇ ਵਿੱਚ। ਉਹਨਾਂ ਦੇ ਬਿਲਕੁਲ ਵੀ ਗਾਣੇ ਜਿਹੜੇ ਅਸੀਂ ਨਹੀਂ ਦੇਖ ਪਾ ਰਹੇ ਸੀ ਉਹਨਾਂ ਨੂੰ ਫੀਚਰਿੰਗ ਕਰਦੇ, ਤੇ ਹੁਣ Himanshi Khurana back to back super hit ਗਾਣੇ ਦੇ ਰਹੀ ਹੈ। ਸਭ ਤੋਂ ਪਹਿਲਾਂ ਸਾਬੇ ਦੇ ਨਾਲ ਆਇਆ, ਜੀ ਖਾਨ ਦੇ ਨਾਲ, ਕੁਲਵਿੰਦਰ ਬਿੱਲੇ ਦੇ ਨਾਲ, ਤੇ ਹੁਣ ਬੈਕ ਟੂ ਬੈਕ ਆਪਣੀਆਂ ਵੀਡੀਓਜ਼ ਦੇ ਨਾਲ, ਆਪਣੀਆਂ ਫੋਟੋਆਂ ਦੇ ਨਾਲ, ਆਪਣੇ ਫੀਚਰਿੰਗ ਜਿਹੜੀ ਗਾਣਿਆਂ ਦੇ ਵਿੱਚ ਕੀਤੀ ਉਹਨਾਂ ਦੇ ਨਾਲ ਆਪਣੇ ਫੈਨਸ ਨੂੰ ਹੋਰ ਵੀ ਜ਼ਿਆਦਾ ਜੋ ਹੈ ਐਕਸਾਈਟ ਕਰ ਰਹੀ ਹੈ, ਐਂਟਰਟੇਨ ਕਰ ਰਹੀ ਹੈ। ਤੇ ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਜੋ ਨੇ ਵਾਇਰਲ ਹੋ ਰਹੀਆਂ ਨੇ, ਮੇਕਅਪ ਵੀਡੀਓਜ਼ ਵੀ ਬਹੁਤ ਪੋਸਟ ਕਰ ਰਹੀ ਹੈ, ਆਪਣੇ ਬ੍ਰਾਂਡ ਦੀ ਪਰਸਨਲੀ ਜਿਹੜੀ ਪ੍ਰੋਮੋਸ਼ਨ ਕਰਦੇ ਹੋਏ ਅਕਸਰ ਨਜ਼ਰ ਆਉਂਦੇ ਨੇ। ਤੇ ਇੱਕ ਦੇਖ ਸਕਦੇ ਹਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ Himanshi Khurana ਜੋ ਹੈ ਕਿਸੇ ਫਿਲਮ ਦੇ ਵਿੱਚ ਵੀ ਸਾਨੂੰ ਨਜ਼ਰ ਆ ਸਕਦੀ। ਪਰ ਅਗਰ ਦੇਖਿਆ ਜਾਏ ਤਾਂ ਬਿਗ ਬੌਸ ਦੇ ਬਾਹਰ, ਬਿਗ ਬੌਸ ਦੇ ਘਰ ਤੋਂ ਬਾਹਰ ਆਉਣ ਤੋਂ ਬਾਅਦ ਹਿਮਾਂਸ਼ੀ ਦਾ ਕਰੀਅਰ ਇੱਕਦਮ ਪੀਕ ਤੇ ਸੀ, ਪਰ ਵਿੱਚੋਂ ਜੋ ਥੋੜਾ ਗੈਪ ਹੋਣ ਦੇ ਕਰਕੇ ਹੁਣ Himanshi Khurana ਇੱਕ ਵਾਰ ਫਿਰ, ਹੋ ਸਕਦਾ ਕਿ ਉਹ ਬ੍ਰੇਕ ਉਹਨਾਂ ਨੇ ਆਪਣੀ Transformation ਦੇ ਲਈ ਲਈ ਹੋਵੇ, ਆਪਣੇ weight lose ਦੇ ਲਈ ਲਈ ਹੋਵੇ, ਕਿਉਂਕਿ ਹਿਮਾਂਸ਼ੀ ਨੂੰ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਜਲਦੀ ਬਿਮਾਰ ਹੁੰਦੇ, ਹਸਪੀਟਲਾਈਜ਼ ਹੁੰਦੇ ਨੇ। ਥੋੜਾ ਟਾਈਮ ਪਹਿਲਾਂ ਵੀ ਹਿਮਾਂਸ਼ੀ ਨੇ ਜੋ ਪੋਸਟ ਪਾਈ ਸੀ ਹਸਪੀਟਲ ਤੋਂ ਕਿ ਉਹ ਬਿਮਾਰ ਹੋ ਗਈ। ਸੋ ਹੁਣ ਹਿਮਾਂਸ਼ੀ ਬੈਕ ਟੂ ਬੈਕ ਗਾਣੇ ਕਰ ਰਹੀ ਹੈ ਔਰ ਫੀਚਰਿੰਗ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਬਹੁਤ ਪਿਆਰੀ ਜੋ ਹੈ ਹਿਮਾਂਸ਼ੀ ਦੀ ਲੁੱਕ ਆ ਰਹੀ ਹੈ ਸਕਰੀਨ ਤੇ। ਸੋ ਦੇਖਣਾ ਹੁਣ ਬਹੁਤ ਜ਼ਿਆਦਾ ਖਾਸ ਹੋਣ ਵਾਲਾ, ਕਿਉਂਕਿ ਆਪਣੀ ਇੰਡਸਟਰੀ ਦੇ ਵਿੱਚ ਸਿਰਫ 3-4 ਫੇਸਿਸ ਨੇ ਜੋ ਰਨ ਹੋ ਰਹੇ ਨੇ ਇਸ ਟਾਈਮ, ਉਹਨਾਂ ਨੂੰ ਹੁਣ ਮਾਤ ਪਾ ਰਹੀ ਹੈ Himanshi Khurana, ਕਿਉਂਕਿ ਹਿਮਾਂਸ਼ੀ ਬਹੁਤ ਪੁਰਾਣੀ ਹੈ ਔਰ ਇੰਡਸਟਰੀ ਦੇ ਵਿੱਚ ਉਹਨੇ ਸਾਰੀਆਂ ਕੁੜੀਆਂ ਦੇ ਲਈ ਰਸਤੇ ਖੋਲ੍ਹੇ ਨੇ। ਔਰ ਹੁਣ ਹਿਮਾਂਸ਼ੀ ਉਹਨਾਂ ਰਸਤਿਆਂ ਤੇ ਅੱਗੇ ਚੱਲ ਕੇ ਹੋਰ ਕਿੱਥੇ ਤੱਕ ਪਹੁੰਚਦੀ ਔਰ ਕਿੰਨੀ ਕੁ ਜੋ ਹੈ ਹਿਮਾਂਸ਼ੀ ਦੀ ਡਿਮਾਂਡ ਇੰਡਸਟਰੀ ਦੇ ਵਿੱਚ ਹੁਣ ਵੱਧਦੀ ਹੈ ਵੀ ਦੇਖਣਾ ਬਹੁਤ ਜ਼ਿਆਦਾ ਖਾਸ ਹੋਣ ਵਾਲਾ ਹੈ। ਫਿਲਹਾਲ ਹੀ ਤੁਸੀਂ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਪੰਜਾਬ ਦੀ ਐਸ਼ਵਰਿਆ ਰਾਏ ਕਹੇ ਜਾਣ ਵਾਲੀ Himanshi Khurana ਬਿਗ ਬੌਸ ਤੋਂ ਬਾਅਦ ਬਹੁਤ ਜ਼ਿਆਦਾ ਸਰਗਰਮ ਸੀ। ਬਹੁਤ ਸਾਰੇ ਮਿਊਜ਼ਿਕ ਵੀਡੀਓਜ਼ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਅਸੀਂ Himanshi Khurana ਨੂੰ ਦੇਖਿਆ, ਕਿਉਂਕਿ ਹਿਮਾਂਸ਼ੀ ਅਕਸਰ ਕਹਿੰਦੀ ਕਿ ਮੈਨੂੰ ਫਿਲਮਾਂ ਨਹੀਂ ਕਰਨੀਆਂ, ਮੈਂ ਗਾਣਿਆਂ ਦੇ ਲਈ ਹੀ ਬਣੀ ਹਾਂ ਤੇ ਮੈਂ ਗਾਣੇ ਹੀ ਕਰੂੰਗੀ। ਸੋ ਉਸਨੇ ਆਪਣੀ ਅਦਾਕਾਰੀ ਨੂੰ ਵੀ ਜ਼ਰੂਰ ਅਜ਼ਮਾਇਆ ਵੱਡੇ ਪਰਦੇ ਤੇ, ਲੇਕਿਨ ਉੱਦਾਂ ਦਾ ਭਰਵਾਂ ਹੁੰਗਾਰਾ ਨਹੀਂ ਮਿਲਿਆ। ਪਰ ਥੋੜੇ ਟਾਈਮ ਦੇ ਵਿੱਚ Himanshi Khurana ਦੀ ਅਗਰ Transformation ਦੀ ਗੱਲ ਕਰ ਲਈਏ ਤਾਂ ਹਿਮਾਂਸ਼ੀ ਦੀ Transformation ਸਭ ਨੂੰ ਹੈਰਾਨ ਕਰ ਰਹੀ ਹੈ ਔਰ Transformation ਤੋਂ ਬਾਅਦ ਹੁਣ Himanshi Khurana back to back ਗਾਣੇ ਕਰਦੀ ਹੋਈ ਵੀ ਨਜ਼ਰ ਆ ਰਹੀ, ਕਿਉਂਕਿ ਥੋੜਾ ਟਾਈਮ ਪਹਿਲਾਂ ਹਿਮਾਂਸ਼ੀ ਨੂੰ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਗਾਇਬ ਹੋ ਗਈ ਸੀ ਹਿਮਾਂਸ਼ੀ ਆਪਣੀ ਇੰਡਸਟਰੀ ਦੇ ਵਿੱਚ। ਉਹਨਾਂ ਦੇ ਬਿਲਕੁਲ ਵੀ ਗਾਣੇ ਜਿਹੜੇ ਅਸੀਂ ਨਹੀਂ ਦੇਖ ਪਾ ਰਹੇ ਸੀ ਉਹਨਾਂ ਨੂੰ ਫੀਚਰਿੰਗ ਕਰਦੇ, ਤੇ ਹੁਣ Himanshi Khurana back to back super hit ਗਾਣੇ ਦੇ ਰਹੀ ਹੈ। ਸਭ ਤੋਂ ਪਹਿਲਾਂ ਸਾਬੇ ਦੇ ਨਾਲ ਆਇਆ, ਜੀ ਖਾਨ ਦੇ ਨਾਲ, ਕੁਲਵਿੰਦਰ ਬਿੱਲੇ ਦੇ ਨਾਲ, ਤੇ ਹੁਣ ਬੈਕ ਟੂ ਬੈਕ ਆਪਣੀਆਂ ਵੀਡੀਓਜ਼ ਦੇ ਨਾਲ, ਆਪਣੀਆਂ ਫੋਟੋਆਂ ਦੇ ਨਾਲ, ਆਪਣੇ ਫੀਚਰਿੰਗ ਜਿਹੜੀ ਗਾਣਿਆਂ ਦੇ ਵਿੱਚ ਕੀਤੀ ਉਹਨਾਂ ਦੇ ਨਾਲ ਆਪਣੇ ਫੈਨਸ ਨੂੰ ਹੋਰ ਵੀ ਜ਼ਿਆਦਾ ਜੋ ਹੈ ਐਕਸਾਈਟ ਕਰ ਰਹੀ ਹੈ, ਐਂਟਰਟੇਨ ਕਰ ਰਹੀ ਹੈ।
ਤੇ ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਜੋ ਨੇ ਵਾਇਰਲ ਹੋ ਰਹੀਆਂ ਨੇ, ਮੇਕਅਪ ਵੀਡੀਓਜ਼ ਵੀ ਬਹੁਤ ਪੋਸਟ ਕਰ ਰਹੀ ਹੈ, ਆਪਣੇ ਬ੍ਰਾਂਡ ਦੀ ਪਰਸਨਲੀ ਜਿਹੜੀ ਪ੍ਰੋਮੋਸ਼ਨ ਕਰਦੇ ਹੋਏ ਅਕਸਰ ਨਜ਼ਰ ਆਉਂਦੇ ਨੇ। ਤੇ ਇੱਕ ਦੇਖ ਸਕਦੇ ਹਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ Himanshi Khurana ਜੋ ਹੈ ਕਿਸੇ ਫਿਲਮ ਦੇ ਵਿੱਚ ਵੀ ਸਾਨੂੰ ਨਜ਼ਰ ਆ ਸਕਦੀ। ਪਰ ਅਗਰ ਦੇਖਿਆ ਜਾਏ ਤਾਂ ਬਿਗ ਬਾਸ ਦੇ ਬਾਹਰ, ਬਿਗ ਬਾਸ ਦੇ ਘਰ ਤੋਂ ਬਾਹਰ ਆਉਣ ਤੋਂ ਬਾਅਦ ਹਿਮਾਂਸ਼ੀ ਦਾ ਕਰੀਅਰ ਇੱਕਦਮ ਪੀਕ ਤੇ ਸੀ, ਪਰ ਵਿੱਚੋਂ ਜੋ ਥੋੜਾ ਗੈਪ ਹੋਣ ਦੇ ਕਰਕੇ ਹੁਣ Himanshi Khurana ਇੱਕ ਵਾਰ ਫਿਰ, ਹੋ ਸਕਦਾ ਕਿ ਉਹ ਬ੍ਰੇਕ ਉਹਨਾਂ ਨੇ ਆਪਣੀ Transformation ਦੇ ਲਈ ਲਈ ਹੋਵੇ, ਆਪਣੇ weight lose ਦੇ ਲਈ ਲਈ ਹੋਵੇ, ਕਿਉਂਕਿ ਹਿਮਾਂਸ਼ੀ ਨੂੰ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਜਲਦੀ ਬਿਮਾਰ ਹੁੰਦੇ, ਹਸਪੀਟਲਾਈਜ਼ ਹੁੰਦੇ ਨੇ। ਥੋੜਾ ਟਾਈਮ ਪਹਿਲਾਂ ਵੀ ਹਿਮਾਂਸ਼ੀ ਨੇ ਜੋ ਪੋਸਟ ਪਾਈ ਸੀ ਹਸਪੀਟਲ ਤੋਂ ਕਿ ਉਹ ਬਿਮਾਰ ਹੋ ਗਈ। ਸੋ ਹੁਣ ਹਿਮਾਂਸ਼ੀ ਬੈਕ ਟੂ ਬੈਕ ਗਾਣੇ ਕਰ ਰਹੀ ਹੈ ਔਰ ਫੀਚਰਿੰਗ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਬਹੁਤ ਪਿਆਰੀ ਜੋ ਹੈ ਹਿਮਾਂਸ਼ੀ ਦੀ ਲੁੱਕ ਆ ਰਹੀ ਹੈ ਸਕਰੀਨ ਤੇ। ਸੋ ਦੇਖਣਾ ਹੁਣ ਬਹੁਤ ਜ਼ਿਆਦਾ ਖਾਸ ਹੋਣ ਵਾਲਾ, ਕਿਉਂਕਿ ਆਪਣੀ ਇੰਡਸਟਰੀ ਦੇ ਵਿੱਚ ਸਿਰਫ 3-4 ਫੇਸਿਸ ਨੇ ਜੋ ਰਨ ਹੋ ਰਹੇ ਨੇ ਇਸ ਟਾਈਮ, ਉਹਨਾਂ ਨੂੰ ਹੁਣ ਮਾਤ ਪਾ ਰਹੀ ਹੈ Himanshi Khurana, ਕਿਉਂਕਿ ਹਿਮਾਂਸ਼ੀ ਬਹੁਤ ਪੁਰਾਣੀ ਹੈ ਔਰ ਇੰਡਸਟਰੀ ਦੇ ਵਿੱਚ ਉਹਨੇ ਸਾਰੀਆਂ ਕੁੜੀਆਂ ਦੇ ਲਈ ਰਸਤੇ ਖੋਲ੍ਹੇ ਨੇ। ਔਰ ਹੁਣ ਹਿਮਾਂਸ਼ੀ ਉਹਨਾਂ ਰਸਤਿਆਂ ਤੇ ਅੱਗੇ ਚੱਲ ਕੇ ਹੋਰ ਕਿੱਥੇ ਤੱਕ ਪਹੁੰਚਦੀ ਔਰ ਕਿੰਨੀ ਕੁ ਜੋ ਹੈ ਹਿਮਾਂਸ਼ੀ ਦੀ ਡਿਮਾਂਡ ਇੰਡਸਟਰੀ ਦੇ ਵਿੱਚ ਹੁਣ ਵੱਧਦੀ ਹੈ, ਵੀ ਦੇਖਣਾ ਬਹੁਤ ਜ਼ਿਆਦਾ ਖਾਸ ਹੋਣ ਵਾਲਾ ਹੈ। ਫਿਲਹਾਲ ਹੀ ਤੁਸੀਂ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।